ਲਓ ਜੀ, ਮਿਲੋ ਦਲਵੀਰ ਨੂੰ।
ਅਸੀਂ ਕਾ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਬਿਜ਼ੀ ਬਾਈ, ਮਾਸੜ
ਲੋ ਬਾਈ,
ਬਾਈ ਸਾਡਾ
ਬਿਜ਼ੀ ਹੈ ਹਲੇ।
ਮਾਸੜ ਦਾ ਬੀਜੀ ਆ ਤੂੰ।
ਮਿੱਤਰ ਬਾਈ।
ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਵੱਢਣੇ ਤੇ ਕਾਲੇ ਤੇ ਸਾਡੇ ਵਿੱਚ ਫਰਕ ਹੁਣ ਬਸ ਮੀਂਹ ਦਾ ਰਹਿ ਗਿਆ।
ਹੂੰ।
ਇਹਦੀ ਮਸ਼ੀਨ, ਸਾਡਾ ਟਰੈਕਟਰ,
ਆ
ਵਿੱਚ ਵਿਚਾਲੇ ਬੱਦਲ।
ਵਿਚਾਲੇ ਬੱਦਲ,
ਵਿਚਾਲੇ ਬੱਦਲ।
ਵਿਚਾਲੇ ਬੱਦਲ ਖੜ ਗਿਆ ਆ ਕੇ।
ਹਾਂ ਹਾਂ,
ਬੱਦਲ ਬਹੁਤ ਹੈ ਜੀ ਅੱਜ। ਭੂਰ ਜੀ ਪੈ ਰਹੀ ਹੈ ਸਵੇਰ ਦੀ।
ਮੈਂ ਤਾਂ ਕਹਿੰਦਾ ਇਹ ਵੀ ਸੌਦਾ ਮਾੜਾ ਨਹੀਂ, ਇੱਕ ਨਹੀਂ ਸਰ ਜਵੇ ਜੀ।
ਹਾਂ ਹਾਂ,
ਹੈਂ ਆ ਹੱਲ ਜੇ ਸਰ ਜਵੇ,
ਸੌਦਾ ਸੌਦਾ ਤਾਂ ਇਹ ਵੀ ਨਹੀਂ ਮਾੜਾ। ਹਾਂ,
ਮਾਸੜ ਨੇ
ਪਰ ਬਾਕੀ ਉਹਦੀ ਮੌਜ ਆ ਬਾਈ, ਪਤਾ ਨਹੀਂ ਕਿਆ
ਪਰ ਇੱਕ ਗੱਲ ਦੱਸਦਾ, ਇਹਨੇ ਅੱਗਣਾ ਜੇ ਹੁਣ ਪੈ ਕੇ ਹੀ ਜਾਣਾ ਇਹਨੇ ਹੁਣ।
ਜਾਣਾ ਨਹੀਂ।
ਦੇਖਣਾ ਨਹੀਂ ਨੇ ਹਨਾ, ਘੁਲਿਆ ਹੋਇਆ
ਹਾਂ।
ਮਾਸੜ ਨੇ ਗੱਲ ਕੱਲ
ਨਾ ਹਨਾ।
ਇੱਕ ਤਾਂ ਹੁੰਦਾ ਨਾ,
ਮਾਸੜ ਨੇ ਬਹੁਤ ਹਿੰਮਤ ਮਾਰੀ ਹੈ, ਨਹੀਂ ਟਿਕਿਆ ਕੱਲ।
ਜੇ ਕਿਤੇ ਤੁਸੀਂ ਮੇਰੇ ਕਹੇ ਤੇ ਉਹ ਟਰਾਲੀ ਬਾਹਰ ਕੱਢ ਦੋ, ਮੈਂ ਜਿਹੜੇ ਧੁੱਪ ਨਿਕਲੇ ਹੁਣ।
ਇੱਕ ਤਾਂ ਹੁੰਦਾ ਵੀ
ਅੱਛਾ।
ਜਿਹੜੀ ਉਹ ਖੜੀ ਹੈ ਬਾਹਰ ਅੰਦਰ
ਹਾਂ,
ਨਹੀਂ, ਮੇਰੀ ਟਰਾਲੀ ਕਢਾਉਣਾ ਕੱਲ ਕਾਲੇ ਨੂੰ ਜਵਾਬ ਕਹਿੰਦਾ ਵੀ ਇਹਦੀ ਵੱਡੀ ਨਾ ਫੇਰ ਠੀਕ
ਅੰਦਰ
ਇਹ ਮੰਨਿਆ, ਇਹ ਕਹਿੰਦਾ ਮੇਰੇ ਕੋਲ ਪ੍ਰੈਸ਼ਰ ਬਹੁਤ ਉੱਪਰ ਤੇ।
ਆ। ਜੇ ਭਾਈ ਮੇਰਾ ਪੰਜ ਸੱਤ ਕੁਆਂਟਲ ਦਾ ਨੁਕਸਾਨ ਹੈ, ਥੋੜੀ ਵੱਢ ਹੁੰਦੀ ਆ, ਮੈਂ ਕਰ ਦਿੰਦਾ, ਕੱਢ ਦਿੰਦਾ ਬਾਹਰ ਕੱਢ ਦਿੰਦਾ।
ਪ੍ਰੈਸ਼ਰ। ਆਏ ਆਏ ਆਏ, ਸਵਾਦ ਆ ਗਿਆ ਗੱਲ ਦਾ।
ਆਹ
ਇਹ ਹੈ ਬੜੇ
ਨਹੀਂ ਨਹੀਂ
ਦਿਖਾਇਆ ਨਾ ਮਾਸੜ ਜਿਗਰਾ ਫਿਰ।
ਨੇ ਵਾਲੇ।
ਬਾਈ, ਮੈਂ ਕਿਵੇਂ ਰਹਿਣ ਦਿੰਦਾ,
ਹਾਂ
ਹਾਂ ਇਹ ਚੱਲ,
ਸਵੇਰ ਦਾ ਮਸ਼ੀਨ ਦੇ ਨਾਲ ਦਾ।
ਹੂੰ।
ਹਾਂ, ਉਹ ਫਿਰ ਮੈਂ ਉਹੀ ਦੱਸ ਰਿਹਾ ਵੀ ਪ੍ਰੈਸ਼ਰ ਬਹੁਤ ਆ, ਉਹ ਕਿੱਕਣਾ ਜਵਾਬ ਦੇ ਦਿੰਦਾ।
ਪ੍ਰੈਸ਼ਰ ਇਹਨੂੰ ਕਾਲੇ ਨੂੰ ਘੱਟ ਪਤਾ ਨਹੀਂ, ਡਰਾਈਵਰ ਨੂੰ ਪੁੱਛੀ ਪ੍ਰੈਸ਼ਰ ਕਿੰਨਾ ਦਾ।
ਹੈਂ? ਹਾਂ,
ਹਾਂ ਉਹਨੂੰ ਪੁੱਛ ਕੇ ਦੇਖ ਵੀ
ਅੱਡੇ ਤੱਕ ਚਾਹ ਪੀਤੀ ਉਹਨੇ ਮਸ਼ੀਨ ਭਰੇ ਵੀ।
ਉਹ ਪਤਾ ਬਾਈ ਸਾਨੂੰ ਮਾਸੜਾ ਤਾਂ ਹੀ।
ਕਹਿੰਦਾ ਬ੍ਰੈਡ ਇੱਕ ਲੈ ਲੈ, ਮੈਂ ਬ੍ਰੈਡ ਤਿੰਨ ਲੈ ਲੈ, ਆਪਣੇ ਹੌਲੀ ਹੌਲੀ ਖਾਂਦਾ ਜਾਈ ਜਾ,
ਉਹਦਾ ਜੇ
ਖਾਂਦੇ ਜਾਈਏ।
ਪਰ ਮੈਨੂੰ ਮਸ਼ੀਨ ਚੱਲਦੀ ਦਿਖਣੀ ਚਾਹੀਦੀ ਹੈ, ਖੜੀ ਨਾ ਹੋਵੇ ਇਹ।
ਮਾਸੜ ਦਾ ਬਾਅਦ ਚੱਲਦਾ, ਉਹਨੂੰ ਰੋਟੀ ਉਹਨੂੰ ਰੋਟੀ ਨਾ ਖਾਣ ਦਿੰਦਾ।
ਮਾਂ ਮਸ਼ੀਨ ਰੋਟੀ ਖਾਧੀ ਉਹਨੇ?
ਰੋਟੀ ਨਹੀਂ ਖਾਧੀ ਇਹਨੇ।
ਅੱਛਾ।
ਹਾਂ, ਸਮੋਸੇ ਖਿਲਾ ਤੇ ਪਹਿਲਾਂ ਉੱਥੇ ਹੀ। ਮਾਂ ਮੈਂ ਤੂੰ ਚੱਲੀ ਜਾ, ਖੜ ਨਹੀਂ ਦਿੱਤਾ ਹੈਗਾ, ਮੈਂ ਮਸ਼ੀਨ ਚੱਲੇ।
ਉਹ ਦੁਪਹਿਰ ਨੂੰ ਰੋਟੀ ਖਾ ਕੇ ਵੀ ਕੁਝ ਨਹੀਂ ਬਾਈ, ਮੈਂ ਦੇਖ ਲਿਆ ਉੱਥੇ।
ਅੱਛਾ, ਇੱਕ ਹੋਰ ਆ ਸਿਫਤ ਡਰਾਈਵਰ ਦੀ, ਮੈਨੂੰ ਕਹਿੰਦਾ ਤੂੰ ਮੋਟਰਸਾਈਕਲ ਚੱਕ ਕੇ ਤੁਰ, ਕਹਿੰਦਾ ਕੋਈ ਗੱਡੀ ਗੁੱਡੀ ਨਾ ਰਸਤੇ 'ਚ ਖੜੀ ਹੋਵੇ, ਬਿਜਲੀ ਬਹੁਤ ਲੱਸਦੀ ਆ ਉੱਥੇ ਤਾਂ ਦੇਖਿਓ।
ਅੱਛਾ, ਹਾਂ ਹਾਂ।
ਕਹਿੰਦਾ ਰਸਤੇ 'ਚ ਗੱਡੀ ਨਾ ਖੜੀ ਹੋਵੇ, ਜੇ ਗੱਡੀ ਖੜਨੀ ਫਿਰ ਟਾਈਮ ਬਹੁਤ ਲੱਗਦਾ।
ਆਵਾਜ਼ ਆਉਂਦੀ। ਹਾਂ ਹਾਂ, ਇਹ ਗੱਲ ਤਾਂ ਠੀਕ ਹੈ।
ਮਾਮਾ ਰਸਤਾ ਕਲੀਅਰ ਰੱਖੇ ਮੂਹਰੇ ਕਰਕੇ।
ਬਾਈ ਪਰਸੋਂ ਪੌਣਾ ਘੰਟਾ, ਅੱਧਾ ਪੌਣਾ ਘੰਟਾ ਖੜੇ ਰਹੇ ਇੱਥੇ, ਖੜਾ ਗਿਆ ਕੋਈ।
ਠੀਕ।
ਆਹੋ,
ਅੱਛਾ, ਕਾਲੇ ਨੂੰ ਮੈਂ ਕਿਹਾ, ਮੈਂ ਤਾਂ ਆਏ ਨੂੰ ਘੁੰਮਣਾ ਪਿੰਡ ਪਰ ਨੂੰ, ਜੇ ਤੂੰ ਆਏ ਚੱਲੀ ਗਿਆ ਤੈਂ ਟਿਕਾਣੇ ਨਹੀਂ ਪਹੁੰਚਣਾ ਹੈਗਾ, ਤੈਨੂੰ ਬੰਦੇ ਨੇ ਰਸਤੇ 'ਚ ਘੇਰ ਲੈਣਾ। ਤੂੰ ਜਾ ਕੇ ਵਾ ਜਿੱਥੇ ਵਜ਼ੀਰ ਬੋਰਡ ਦੇ ਉੱਤੇ ਖੜਾ ਹੋਣਾ ਚਾਹੀਦਾ।
ਅੱਛਾ
ਹਾਂ।
ਆਏ ਉਹ ਆਇਆ ਸਿੱਧਾ ਉੱਥੇ ਹੀ ਪਹੁੰਚਿਆ। ਆਹ ਆਹ ਲੱਗ ਗਿਆ ਬਾਈ ਬੋਲਣਾ, ਇਹਦਾ ਖਤਰਾ,
ਆ ਠੀਕ ਹੈ, ਆ ਕੰਮ ਖਰਾਬ ਇਹਦਾ ਖਤਰਾ
ਇਹਨੇ ਨੁਕਸਾਨ ਕਰਨਾ ਤੈਨੂੰ ਮੈਂ ਦੱਸਦਾ
ਮੌਜ।
ਪਰ ਚੜਾਈ ਬਹੁਤ ਹੈ ਬੱਦਲ ਦੀ, ਚੜਾਈ ਬਹੁਤ ਹੈ।
ਹੈ। ਚੜਾਈ ਬਹੁਤ ਹੈ, ਅਸੀਂ ਵੀ ਲੱਤ ਇੱਕ ਪਰ ਹੋਏ ਵੇ ਆ, ਦੇਖੀ ਜਾਂਦੇ ਹੁਣ।
ਚੜਾਈ ਬਹੁਤ ਆ ਬਾਈ ਦੇਖਣੀ ਸਰ। ਪਰ ਮਾਸੜ ਆਇਆ ਦੇਖ, ਐ ਮਾਸੜ ਆ
ਹਾਂ,
ਯਾਰ ਮੈਂ ਤਾਂ ਇੱਕ ਕਹਿਣਾ,
ਇੱਧਰ ਨੂੰ ਜਾਂਦਾ
ਹਾਂ
ਪੈਣਾ ਹੁਣ ਪੈ ਲਵੇ, ਮੁੜ ਕੇ ਹੁਣ ਵੀ ਅਗਲੇ ਮਹੀਨੇ ਇੱਕ ਬੂੰਦ ਨਾ ਰਖਾ ਲਵੇ।
ਅੱਛਾ, ਇੱਧਰ ਵੀ ਦੇਖ ਲੈ, ਕੂਣੀ ਮਾਰਨੀ ਨਾ, ਆਪਰੇਸ਼ਨ ਤੇਰਾ ਹੋਇਆ ਵੇ ਤਾਂ ਪਾਸੇ ਹੋ ਕੇ ਬਹਿ ਜਾ।
ਮੈਂ ਤੱਦਾ ਮੈਂ ਤੇਰੇ ਇਹ ਮਾਰੀਓ ਤਾਂ ਇਹ ਮਾਰੀਓ ਤਾਂ ਨਹੀਂ, ਮੈਂ ਇਹਦਾ ਆਪਰੇਸ਼ਨ ਹੋਇਆ ਹੋਇਆ।
ਉਹ ਵੀ ਆਵੇ ਇੱਧਰਲੇ ਪਾਸੇ ਯਾਰ।
ਇਹ ਤਾਂ ਬਚ ਗਿਆ ਤਾਂ।
ਨਹੀਂ ਪਤਾ ਨਹੀਂ ਇਹਦੇ ਅੜੀ ਵੀ ਕੁਝ ਨਹੀਂ ਵਿਗੜਦਾ।
ਹਾਂ
ਉਹ ਸੁੱਕੀ ਜਗ੍ਹਾ, ਉੱਚੀ ਜਗ੍ਹਾ ਸੱਚ
ਉੱਚੀ ਟਿੱਬੇ ਪਰ ਆ, ਉਹ ਟਿੱਬੇ ਪਰ ਆ ਖੇਤ।
ਉੱਥੇ ਜਿੰਨਾ ਮਰਜ਼ੀ ਪੈ ਲਵੇ।
ਹੂੰ।
ਯਾਰ, ਟਿੱਬੇ ਵਰੇ ਉੱਥੇ ਸੱਤ ਚਾਰੇ ਪਾਸੇ ਤੋਂ ਪਾਣੀ ਰੁੜਦਾ।
ਚਲ
ਮੈਨੂੰ ਪੁੱਛ ਜਿਹਦੇ ਚੋਈ ਚੋਈ ਚੱਲਣੀ ਆ ਦਸ ਦਿਨ।
ਹਾਂ, ਹੁਣ ਤੱਕ ਖੜਾ ਹਲੇ ਪਾਣੀ।
ਵਧੀਆ,
ਹਾਂ, ਇੱਥੇ ਮੀਂਹ ਪਵੇ ਨਾ ਪਵੇ, ਪਾਣੀ ਖੜਾ ਹਜੇ ਵੀ।
ਹੁਣੇ ਪੈ ਲਵੇ ਨਾਲੇ ਜਦ ਤੱਕ ਮੰਡੀਆਂ ਦਾ ਹੱਲ ਹੋ ਜੂ।
ਹਾਂ ਚਲੋ ਜੋ ਵੀ ਹੈ, ਆਪਾਂ ਕਾਹਨੂੰ ਕਹਿਣਾ ਵੀ ਪੈ ਜਾਵੇ ਯਾਰ, ਪਤਾ ਨਹੀਂ ਕਿਹਨੇ ਕਿਆ ਕਹਿਣਾ, ਜੋ ਮਾਲਕ ਦੀ ਮਨਜ਼ੂਰੀ ਹੈ ਭਾਈ ਆਪੇ
ਬਸ
ਯਾਰ ਉਹਨੇ
ਕਰ ਲਵੇ ਜਿਹੜਾ
ਬਸ।
ਆਪਣੇ ਨਾ ਆਪਣੇ ਕਹੇ ਤੇ ਪੈਣਾ ਨਾ ਹਟਣਾ
ਜਿਹੜਾ ਉਹਨੂੰ ਚੰਗਾ ਲੱਗਦਾ ਨਾ।
ਹੂੰ।
ਉਹ ਨਹੀਂ ਇੱਥੇ ਕਮੈਂਟ ਇੱਕ ਅੱਧਾ ਜਿਹੜੇ ਆਣਾ ਲੈ ਇਹ ਪਵਾ ਕੇ ਖੁਸ਼ ਹੈ ਇਹ ਫਲਾਣਾ
ਨਾ, ਠੀਕ ਹੈ।
ਹਾਂ, ਉਹ ਨਹੀਂ ਨਹੀਂ ਉਹਦਾ ਹਾਂ, ਜੇ ਹੁਣ ਤੂੰ ਰੋਕਣ ਬਜਾਏ ਕਈ ਮੰਗਦੇ ਵੀ ਆ, ਉਹਨਾਂ ਨੇ ਦੂਏ ਪਾਸੇ ਨੂੰ ਕਹਿ ਦੇਣਾ
ਢਿਮਕਾ, ਵੀ ਵੀਹ ਮੂੰਹ ਵੀਹ ਗੱਲਾਂ ਹੋ ਜਾਂਦੀਆਂ। ਹਾਂ ਬਸ
ਹਾਂ,
ਵੀ ਉਧਰ ਨੂੰ ਨਹੀਂ ਦਿਮਾਗ ਲਾਈਦਾ ਹੈਗਾ ਬਹੁਤਾ ਕਮੈਂਟਾਂ ਕਮੈਂਟਾਂ
ਉਹਦੀ ਮਾਲਕ ਦੀ ਮੌਜ ਆ ਭਾਈ।
ਜੋ ਇਹਨੇ ਕਰਤਾ ਵਾ ਠੀਕ ਹੈ ਠੀਕ।
ਕਿ ਨਹੀਂ, ਉਹਦਾ ਅਗਲੇ ਨੇ ਇਹੋ ਜਿਹਾ ਆਪਣੀ ਸੋਚ ਕਰਦੇ ਨੇ ਕੰਮ।
ਇਹਦਾ ਆਪ ਦੇਖੋ, ਉਹ ਆਪਣੇ ਕਹੇ ਤੇ ਨਹੀਂ ਕਰਨਾ ਕੁਝ ਵੀ, ਆਪਣੇ ਆਪਣੀ ਮੌਜ ਨਾਲ ਚੱਲਣਾ।
ਹਾਂ, ਉਹ ਨਾ ਆਪਣੀ ਮੌਜ ਕਰਨੀ ਬਾਈ ਉਹ।
ਅਸੀਂ ਚੱਲਦੇ ਆ ਉਹਦੇ ਪਰ।
ਅਸੀਂ ਕਿਤੇ ਮੰਨ ਜਾਵਾਂ ਵੀ ਮੰਨਦੇ।
ਅਸੀਂ ਉਹਦੀ ਨਹੀਂ ਮੰਨਦੇ, ਉਹ ਸਾਡੀ ਨਹੀਂ ਮੰਨਦਾ।
ਹੁਣ ਕੋਈ ਡੰਗਰ ਹੋਵੇ ਆਪਣੇ ਖੇਤ ਚ ਵੜ ਜਾਵੇ ਜਿਹਦੇ ਕੱਢ ਦਿੰਦੇ ਆ, ਇਹਨੂੰ ਰੋਕ ਕੇ ਦਿਖਾਓ ਹੁਣ।
ਹਾਂ,
ਹਾਂ।
ਜਾਂਦਾ ਬਾਅਦ ਤੈਨੂੰ ਵਧੀਆ ਕਰਨ ਜਾਂਦਾ ਹੁਣ।
ਉਹ ਆਏ ਤਾਂ ਖੇਤ ਵੀ ਡੰਗਰ ਜਾਂਦਾ, ਉਹ ਵੀ ਇਹੀ ਭੇਜਦਾ, ਆਪੇ ਜਾਂਦਾ, ਸਾਰਾ ਕੁਝ ਇੱਕੇ ਉਹੀ ਹੈ।
ਇਹ ਤਾਂ ਨਾ ਕਿੰਨੀ ਕਾਹਲੀ ਹੋਈ ਵੀ ਹੈ ਰੱਬ ਨੂੰ, ਇਹਦੇ ਕਦੇ ਉੱਧਰ ਨੂੰ ਨੱਠਿਆ ਜਾਂਦਾ, ਕਦੇ ਉੱਧਰ ਨੂੰ। ਮੈਂ ਸਵੇਰ ਦਾ ਦੇਖਿਆ
ਇਹ ਰੱਬ ਨਹੀਂ ਨੱਠਿਆ ਜਾਂਦਾ,
ਰੱਬ ਨਹੀਂ ਰੱਖਿਆ ਜਾਂਦਾ ਹੈਗਾ।
ਬੱਦਲ
ਨਾਲੇ ਬ- ਇਹ ਇਹ ਕੋਈ ਗੱਲ ਨਹੀਂ।
ਰੱਬ ਨੂੰ ਕਾਲੀ।
ਨਹੀਂ ਬਾਈ, ਕਸੂਰ ਐਸਾ ਵੀ ਨਹੀਂ ਹੈਗਾ ਸੁਣਨ ਵਾਲਾ ਟੀਕਾ ਲੱਗਿਆ ਹੋਇਆ, ਕੋਈ ਚੱਕਰ ਨਹੀਂ, ਠੀਕ ਆ ਠੀਕ ਆ ਰੱਬੇ
ਬੱਦਲ ਦੀ ਗੱਲ ਕਰਦਾ। ਵੱਧ ਵੱਧ ਬੋਲ, ਵੱਧ ਵੱਧ ਬੋਲ ਹੋ ਸਕਦਾ।
ਚੱਲ ਤੈਨੂੰ ਇੱਕ ਗੱਲ ਦੱਸਦਾ ਮੈਂ, ਤੈਨੂੰ ਤੈਨੂੰ ਮੈਂ ਹੁਣ ਸਟੋਰੀ ਸੁਣਾਉਂਦਾ ਹੈ, ਦੋ ਕੁ ਮਿੰਟ ਲੱਗ ਜਾਣੇ, ਤੁਸੀਂ ਵੀ ਸੁਣ ਲਿਓ ਸਾਰੇ।
ਹੋ ਜੇ ਕਰਦਾ, ਹੋ ਜੇ ਕਰਦਾ।
ਕੋਈ ਜ਼ਿਮੀਂਦਾਰ ਭਰਾ ਤਾ, ਉਹ ਪਹਿਲਾਂ ਉਹਨੇ ਤਾਂ ਫਸਲ ਬੀਜੀ ਆਪਣੀ, ਕਹਿੰਦਾ ਵੀ ਬੱਤ ਆ ਜਾਵੇ ਹੁਣ ਬੱਬੇ ਨੀ ਮੀਂਹ ਮੂੰਹ ਨਾ ਪਾਈ, ਬੱਤ ਆ ਗਿਆ, ਦਾਣਾ ਗੇਰਤਾ, ਉਹ ਫੇਰ ਚੜ ਕੇ ਆ ਗਿਆ, ਉਹ ਮਹਾਰਾਜ ਕੀ ਜਾਨ ਲੈਣੀ ਕਰੀ ਵੀ ਕਹਿੰਦਾ ਤੈਂ ਹੈਂ। ਚੱਲ ਉਹ ਤੇ ਬਾਅਦ ਜੰਮਿਆ ਆ, ਹੌਲੀ ਹੌਲੀ ਕਰਦੇ ਜੀ, ਚਲੋ ਪੱਕ ਗਏ, ਪੱਕਣ ਜਾਂ ਵੱਢਣ ਜਾਣ ਲੱਗੇ, ਉਹ ਫੇਰ ਚੜ ਕੇ ਆ ਗਿਆ, ਉਹ ਮਹਾਰਾਜ ਕਾਹਨੂੰ ਜਾਨ ਲੈਣੀ ਕਰੀ ਵੀ ਆ, ਤੇਰੇ ਮਰੇ ਅਰਦਾਸਾਂ ਕਰਦੇ ਰਹਿਣ ਦੇ। ਕਰਦੇ ਕਰਾਉਂਦੇ ਵੱਢ ਵੀ ਲਿਆ, ਝਾੜ ਵੀ ਲਿਆ, ਗੱਡੇ ਪਰ ਲੱਦ ਲਿਆ ਜੀ। ਗੱਡੇ ਪਰ ਲੱਦ ਕੇ ਜਦ ਦੇਖਿਆ ਵੀ ਹੁਣ ਉਹ ਰਹਿ ਗਿਆ ਘਰ, ਕਹਿੰਦਾ ਲੈ ਹੁਣ ਇਹੀ ਤੇਹੀ ਮਰਾ ਲਾ ਜਿਹੜੀ ਮਰਾਉਣੀ ਆ, ਕਹਿੰਦਾ ਲੈ ਜਾ ਹੈਂ।
ਹੂੰ ਹੂੰ
ਉਹਨਾਂ ਦਾ ਆਪਣਾ ਲੋਟ ਦੇਖਿਆ, ਉਹ ਕਹਿੰਦਾ ਫਿਰ ਕੋਈ ਗੱਲ ਨਹੀਂ, ਚਲੋ ਹਾਂ ਗੱਡੇ ਨੂੰ ਲਈ ਆਉਂਦਾ। ਗਾਹਾਂ ਆਇਆ ਮੂਰੇ ਸੱਪ ਕਹਿਰੇ ਟੋਬਾ ਦਾ, ਜੂੰ ਬੁਲਦ ਲੱਗੀ ਗੱਡੇ, ਗੱਡੇ ਸਮੇਤ ਵੜ ਗਏ ਉਹਦੇ ਚ, ਟੋਬੇ ਚ ਵੜ ਕੇ ਸਾਰਾ ਕੁਝ ਲੈ ਕੇ।
ਟੋਬੇ।
ਕਹਿੰਦਾ ਮਰਾ ਲਾ ਇਹੀ ਤੇਹੀ, ਕਹਿੰਦਾ ਲੈ ਉਹ ਤੇਰਾ ਭਲਾ ਹੋ ਜੇ, ਜੇ ਨਹੀਂ ਦਾਣਾ ਜਾਣਾ ਕਹਿੰਦਾ ਤਾਂ ਜਾਣਾ ਨਹੀਂ ਹੈਗਾ।
ਜਾਣਾ ਨਹੀਂ ਹੈ ਜੀ।
ਹਾਂ ਇਹ ਗੱਲ ਹੈ ਵੀ ਆਕਣਾ ਵੀ ਉਹਦਾ ਹੰਕਾਰ ਵੀ ਮਾਰ ਜਾਂਦਾ ਭਾਈ ਕਿਤੇ।
ਇਹ ਚੀਜ਼ ਆ ਬਾਈ, ਮਾਰ ਜਾਂਦਾ ਜੀ, ਮਾਰ ਜਾਂਦਾ।
ਹਾਂ
ਹੁਣ ਨਹੀਂ, ਹੁਣ ਚਲੋ ਦੁਨੀਆ ਵੀ ਸੂਝਵਾਨ ਹੁੰਦੇ ਜਾਂਦੇ, ਹੁਣ ਬਹੁਤ ਫਰਕ ਪੈਂਦਾ ਜਾਂਦਾ, ਗਾਹਾਂ ਗਾਹਾਂ ਫਰਕ
ਉਹ ਤਾਂ ਹੈ,
ਇਹ ਬਾਈ ਜੇ ਮੈਂ ਇੱਕ ਦੇਖਿਆ, ਚਲੋ ਆਪਾਂ ਨੇ ਕਿਸੇ ਨੂੰ ਕਹਿੰਦੇ ਨਹੀਂ ਜੇ ਇਹ ਇੱਕਣਾ ਨਾ ਕਰੇ, ਇਹ ਜੱਟ ਕਿਸੇ ਨੂੰ
ਪਈ ਜਾਂਦਾ।
ਯਾਦ ਵੀ ਨਹੀਂ ਕਰਦੇ,
ਚੱਲ, ਜੱਟ ਕਿਸੇ ਨੂੰ ਚੱਲੇ ਵੀ ਨਾ
ਸਹੀ ਗੱਲ ਹੈ।
ਹਾਂ, ਆਹੀ ਚਾਰ ਦਿਨ ਪਹਿਲਾਂ ਪਤਾ ਨਹੀਂ ਤੇਰੇ ਮੂੰਹ ਤੇ ਸੁਣਿਆ, ਮੈਂ ਕਿਆ ਕਹਿੰਦੇ ਜੀਰੀ, ਕਹਿੰਦਾ ਜੀਰੀ ਕਹਿੰਦੀ ਹੁਣ ਬੰਦਾ ਮਾਰਦੇ, ਪਤਾ ਅਪਿੰਦਰ ਕਹਿੰਦਾ
ਹੈ ਨਾ ਮਾਸੜ।
ਹਾਂ ਉਹ ਆਪਣੇ ਪਿੰਡ ਦਾ ਬੰਦਾ ਕਹਿੰਦਾ ਹੁੰਦਾ ਤਾਂ ਗੁਜ਼ਰਿਆ ਤਾਂ ਕੱਲੀ ਕੱਲੀ ਬੱਲੀ ਬਾਜਾ ਮਾਰਦੀ
ਤਾ।
ਉਹਨੇ ਕਿਆ ਮਾਰਨੀ ਯਾਰ ਤੇ ਇੱਥੇ ਜੁਰਾ, ਉਹਨੇ ਕਿਆ ਮਾਰਨੀ, ਉਹਦਾ ਆਪ ਗਰੀਬ ਪਈ ਆ,
ਆ, ਬੰਦਾ ਮਾਰਿਆ ਕੱਲ ਨੂੰ ਛਡਾ ਲੂੰਗੀ।
ਹੈ ਹੁਣ ਤਾਂ ਇੱਕਣੇ ਕਹਿਣਾ, ਹੁਣ ਦਿਖਦੀ ਆ ਨਾ ਟਰਾਲੀ ਜਾ ਜਿਹੜੀ ਫੇਰ ਆਉਣਾ ਵੀ ਆ ਤੇਰੇ ਸਾਹਮਣੇ ਕਹਿੰਦਾ ਵੀ ਆ ਆ ਗਿਆ ਘਰ ਗੱਡਾ, ਹੁਣ ਚੱਲਿਆ ਘਰ ਬਣ ਲੱਗਿਆ।
ਉਹਦਾ ਆਪ ਗਰੀਬੀ ਮੂੰਹ ਤੇ ਮੂੰਹ। ਹਾਂ ਫੇਰ ਕਹਿਣਾ ਤਾਂ ਮਾਰਦਾ ਤੂੰ ਮਾਮੇ ਜੱਟ ਮੇਲੇ ਆ ਗਏ। ਆਇਓ ਬਾਈ ਚਾਚੀ, ਮਾਰਦਾ ਤੂੰ ਮਾਮੇ ਜੱਟ ਮੇਲੇ ਆ ਗਏ।
ਹਾਂ
ਹਾਂ,
ਉਹ ਵੀ ਗੱਲ
ਨਹੀਂ ਨਹੀਂ, ਡਰੋ ਨਾ ਤੁਸੀਂ।
ਹੂੰ ਆ ਦੇ ਸਾਨੂੰ ਬਾਈ, ਆਹ ਬੰਦਾ ਹੌਸਲਾ
ਨਾ ਅਸੀਂ ਕਾਹਨੂੰ ਡਰੇ ਵੇ ਆ।
ਹੈ, ਹੌਸਲਾ ਦਿੰਦਾ, ਟੈਨਸ਼ਨ ਨਹੀਂ ਲੈਣੀ।
ਦਿੰਦਾ। ਹੂੰ ਇਹ ਕੱਲ ਵੀ ਮੈਨੂੰ ਕਹਿੰਦਾ, ਇੱਥੇ ਜਾ ਕੇ ਤੇਰੇ ਵੱਢਦੇ ਤੇ ਕਹਿੰਦਾ ਡਰ ਨਾ, ਤੇਰੀ ਵੱਢ ਹੋਊਗੀ। ਮੈਂ ਕਿਹਾ ਹੂੰ
ਓਏ ਅੱਜ ਪਤਾ ਕਿਆ ਗੱਲ ਆ, ਇਹਦੇ ਪਿਆ ਵਾ ਸਟੰਟ ਜਾਂ ਅੰਦਰ ਜਿਹੜਾ ਪਿਆ ਵਾ ਉਹ ਜਿਹੜੇ ਚੈਕਿੰਗ ਵਾਲਾ, ਇਹਨੂੰ ਪਤਾ ਵੀ ਮੇਰੇ ਤੇ ਚਾਰ ਪੰਜ ਦਿਨ ਉਹ ਵੀ ਕੰਮ ਨਹੀਂ ਹੋਣਾ, ਜੇ ਮੀਂਹ ਪੈ ਲਵੇ ਤਾਂ ਠੀਕ ਹੀ ਹੈ,
ਹੂੰ ਹੂੰ
ਹਾਂ,
ਕੰਮ ਲੇਟ ਸ਼ੁਰੂ ਹੋਊਗਾ।
ਉਹ ਬਾਈ ਤੂੰ ਫਿਰ ਆਪੇ ਬਣਾ ਲੈਣੀ।
ਹੈਂ? ਜੇ ਕੰਮ ਅੱਗੇ ਕਹਿੰਦਾ, ਅੱਗੇ ਕਹਿੰਦਾ ਯਾਰ ਕਰ ਦੋ ਅਰਦਾਸ ਯਾਰ, ਯਾਰ ਇਹ ਹੁਣ ਜੇ ਪੈ ਗਿਆ ਕੰਮ ਖੜ ਜਾਣਾ।
ਹਟ ਜਵੇ ਨਾ ਵੀ ਕੰਮ ਇਕੱਠਾ ਹੋ ਜਾਣਾ।
ਕੰਮ ਹੁਣ ਵੀ ਇਕੱਠੇ ਹੀ ਹੋਣਾ ਬਾਈ।
ਹਾਂ ਉਹ ਕਈ ਗੱਲ ਕੰਮ ਤਾਂ ਭਲਾ ਹੁੰਦਾ ਤਾਂ ਤੈਨੂੰ ਪਤਾ ਹੀ ਹੈ ਪੰਦਰਾਂ ਵੀਹ ਦਿਨ ਦਾ
ਹੂੰ
ਹੁਣ ਠੀਕ ਆ ਸਮਾਂ ਆ, ਵਿੱਚ ਨੂੰ ਗੁਲਾ ਜਿਹਾ ਨਿਕਲ ਜਾਣਾ, ਜਿਹੜਾ ਨਿਕਲਦਾ ਚੰਗਾ ਏ।
ਹੀ ਮਸਲਾ ਹੁੰਦਾ। ਨਹੀਂ ਉਹ ਵੀ ਗੱਲ ਠੀਕ ਗੱਲ, ਤੇਰੀ ਗੱਲ ਦੇਖ।
ਕਿ ਪੜ੍ਹਾਈ ਤਾਂ ਔਖਣੀ ਹੀ ਹੋਣੀ ਆ, ਇਹ ਕਿਹੜਾ ਭਜਾ ਨਹੀਂ ਹੋਣੀ ਆ ਕਣਕ ਜੀਰੀਆਂ। ਆ ਜਿਹੜਾ ਤਿਹੱਤਰ ਜ਼ੀਰੋ ਇੱਕ ਬੀਜ ਆ, ਇਹ ਤਾਂ ਵਿਛਿਆ ਪਿਆ, ਇਹ ਨਹੀਂ ਖੜਦਾ।
ਹੂੰ
ਇਹ ਝੜਦਾ ਵਧੀਆ, ਝੜਦਾ ਥੱਲੇ ਹੀ ਬਹੁਤ ਝੜਦਾ ਫਿਰ ਇਹ।
ਸਾਰੇ ਵਿਛ ਜਾਣੇ ਜੇ ਹਵਾ ਹਵਾ ਜੇ ਹਵਾ ਆ ਗਈ ਸਾਰੇ ਵਿਛ ਜਾਣੇ।
ਹਾਂ। ਹੂੰ।
ਹਾਂ ਇਹ ਗੱਲ ਹੈ।
ਨਹੀਂ, ਹੋਰਾਂ 'ਚ ਜਾਨ ਹੈਗੀ ਆ ਬਿੰਦਰ, ਇਹ 'ਚ ਇਹਦੇ ਨਾੜ 'ਚ ਜਾਨ ਨਹੀਂ ਹੈਗੀ।
ਬਾਈ ਹੋਰ ਗੱਲ ਆ, ਜਿਹੜੀ ਧੁੱਪ ਪਈ ਆ ਨਾ ਚਾਰ ਪੰਜ ਦਿਨ, ਇਹਨੇ ਜਾਨ ਜੀ ਕੱਢਤੀ ਲਾਣ ਦੀ।
ਹਾਂ
ਇਹਨੇ ਗੁੰਮ ਜੇ ਕਰਤੇ ਬੀਜ ਸਾਰੇ।
ਹੈਗੀ ਇਹ ਗੱਲ, ਸਹੀ ਗੱਲ ਆ।
ਹਾਂ, ਇਹਨੇ ਬੋਦੇ ਚ ਕਰਤੇ ਲਾਣ ਸਾਰੇ।
ਠੀਕ ਸੀ ਬਾਈ।
ਹੂੰ ਸਹੀ ਗੱਲ ਆ ਤੇਰੀ।
ਵਧੀਆ।
ਡੀਸੀ ਨੇ ਤਾਂ ਸਿਆਲ ਵਾਲੇ ਮਫਰਲ ਕੱਢ ਵੀ ਲਿਆ।
ਮੈਂ ਤਾਂ
ਬਾਕੀ ਡੀਸੀ ਬਾਈ।
ਸਿਆਲ ਆਇਆ ਜਾਣਾ ਹੁਣ, ਮੀਂਹ ਪਏ ਤਾਂ
ਬਾਈ ਇੱਥੇ ਨਹੀਂ ਜਾਂਦਾ।
ਇਹ ਨਾ ਬਹੁਤ ਸਾਜਰੇ ਦਾ ਨਿਕਲਿਆ ਵਾ ਸਾਈਕਲ ਲੈ ਕੇ, ਪਤਾ ਨਹੀਂ ਘੁੰਮ ਕੇ ਆਉਂਦਾ ਕਿਧਰੇ ਇਹ।
ਸਿਆਲ।
ਅੱਛਾ।
ਕਿੱਥੇ ਤੱਕ ਜਾ ਕੇ ਆਉਂਦਾ ਸੀ?
ਇਧਰ ਮਿਸਰੀ ਕੋਲ ਤੋਂ ਮਨਸੂਬੇ ਤੱਕ।
ਅੱਛਾ ਮਸ਼ੀਨਰੀ ਕਾਲਜ ਤੱਕ ਜਾਂਦਾ ਤਾਂ ਮਨਸੂਬੇ ਤੱਕ, ਠੀਕ ਆ। ਜਿੱਥੇ ਤੱਕ ਆਪਣੀ ਘਰ ਰੇਂਜ ਆ, ਠੀਕ ਹੈ ਗੱਲ, ਉੱਥੇ ਤੱਕ
ਹੂੰ।
ਨਾ ਵਧੀਆ ਵਧੀਆ।
ਜਾਓ।
ਇੱਧਰ ਨੂੰ ਚੱਲੇ ਜਾ ਕਰ ਆਹ ਰੋਡ ਨੂੰ, ਮੰਡ ਵਾਲੇ ਗੁਰਦੁਆਰੇ ਇੱਧਰ ਨਾਲ ਨਾਲ ਟ੍ਰੈਫਿਕ ਨਹੀਂ, ਕੁਛ ਨਹੀਂ ਹੈਗਾ।
ਉਹ ਮੰਡ ਵਾਲੇ ਗੁਰਦੁਆਰੇ ਨੂੰ ਮੱਥਾ ਟੇਕਿਆ।
ਹੂੰ।
ਇੱਧਰ ਕਿਆ ਪਤਾ ਸੱਚ ਸੱਚ।
ਮੈਂ ਨਹੀਂ, ਟ੍ਰੈਫਿਕ ਨਹੀਂ ਸਵੇਰੇ
ਨਾਲੇ ਜੇ ਜੀ ਸੜਕ ਆ, ਸਾਰਾ ਕੁਝ ਹਜਮ ਹੁੰਦਾ।
ਹੂੰ।
ਹਾਂ,
ਸਿੱਧੇ ਰੋਡ 'ਤੇ ਤਾਂ ਕੋਈ
ਨਹੀਂ ਨਹੀਂ ਨਹੀਂ।
ਨਹੀਂ ਇਹ ਤਾਂ ਗੋਡੇ ਗਾਡੇ ਚੱਲੂ, ਇਹਨੂੰ ਪਤਲਾ ਥੋੜ੍ਹਾ ਹੋਣਾ ਇਹਨੇ, ਇਹ ਤਾਂ ਆਪਣੀ ਐਕਸਰਸਾਈਜ਼ ਹੈ, ਇਹਦੀ ਐਕਸਰਸਾਈਜ਼ ਹੋ ਜਾਂਦੀ ਹੈ ਪੂਰੀ।
ਉਹ ਕੱਚੇ ਬੰਨੇ ਹੁੰਦੀ ਹੈਗੀ।
ਉਹ ਨਹੀਂ ਬਾਈ।
ਨਹੀਂ ਠੀਕ ਹੈ, ਇਹਦਾ ਰੋਡ ਪਰ ਸਵਾਦ ਲੈਂਦਾ ਅਗਲਾ ਯਾਰ।
ਚੱਲ ਤੂੰ ਮੇਰੇ ਸਾਈਕਲ ਦੇ ਪਿੱਛੇ ਬੈਠ ਕੇ ਚੱਲਿਆ ਕਰ, ਤੈਨੂੰ ਮੈਂ ਘੁਮਾ ਲਿਆ ਕਰੂੰਗਾ।
ਆ
ਬਾਬੇ ਘੁੰਮੇ ਆਉਂਦਾ।
ਮੂਹਰੇ ਲਾ ਲੇਗਾ
ਹੈ
ਆ ਗਿਆ ਗੱਲ ਬੜੀ।
ਨਾ ਉਹ ਠੀਕ ਆ।
ਆਏ ਤਾਂ ਮੇਰੇ ਕੋਲ ਵੀਹ ਮੋਟਰਸਾਈਕਲ ਵਾਲੇ ਦੇ ਮੈਂ ਭੇਜ ਭੇਜ ਦਿਆ ਕਰੂੰਗਾ ਕਿ ਬਿਠਾਲ ਕੇ, ਇਹ ਗੱਲ ਬੜੀ ਹੁਣ।
ਇਹਦੀ ਸਪੈਸ਼ਲ ਲਵਾਈ ਆ ਉਹ ਬੋਤਲ ਰੱਖਣ ਵਾਲੀ ਹੈ।
ਨਾ ਪਹਿਲਾਂ ਹੀ ਲੱਗਿਆ ਪਤਾ ਜੁਗਾੜ ਜਾ ਪਤਾ
ਅੱਛਾ।
ਯਾਰ, ਡੀਸੀ ਕਾਨੂੰ ਕਹਿੰਦਾ ਪਹਿਲਾਂ ਲੱਗਿਆ ਪਤਾ ਜਾਂ ਤਾਂ ਖਾਲੀ ਤੇ ਤੂੰ ਕਹਿੰਦਾ ਲਵਾ ਕੇ ਲਿਆਉਣੀ ਹੈ।
ਹਾਂ,
ਹਾਂ,
ਨਹੀਂ। ਆ ਜਿਹੜਾ ਦੂਆ ਜੁਗਾੜ ਦਾ ਘਰੇ ਪਿਆ ਤਾ ਪਹਿਲਾਂ ਹੀ ਪੈਂਚਰ ਸਾਈਕਲ ਦਾ ਮੇਰੇ ਦਾ।
ਅੱਛਾ,
ਮੈਂ ਉਹੀ ਗੱਲ ਕਹਿਣਾ ਨਾ ਤੈਨੂੰ।
ਅੱਛਾ
ਉਹ ਲਵਾ ਲਿਆ ਫਿਰ, ਕਿਆ ਪਤਾ ਹੁੰਦਾ ਪਾਣੀ ਦੀ ਲੋੜ ਕਿੱਥੇ ਪੈ ਜਾਵੇ।
ਨੜ ਜੇ ਦਾ ਜੁਗਾੜ ਵਿੱਚੇ ਦਾ।
ਨਾ ਹੁਣ ਤਾਂ ਪਾਣੀ 'ਚ ਭਰੀ ਪਈ ਆ ਉਹ।
ਹੂੰ
ਉਹ ਨਾਲੇ ਹੁਣ ਭਾਈ ਵੋਟਾਂ ਦਾ ਟਾਈਮ ਆ, ਖਬਰੇ ਠੇਕੇ
ਜਿਹੜੀ ਕਿੰਨੇ ਦਾ ਨਿਕਲਿਆ ਗਿਆ?
ਪਾਣੀ
ਦੂਰ ਹੋ ਜਾਣੇ।
ਹੁਣ ਤਾਂ ਇਹ ਵੀ ਮਹਿੰਗੇ ਹੋ ਗਏ ਹੋਣੇ ਬਾਈ।
ਜਦ ਤੱਕ
ਹਾਂ ਹਾਂ,
ਫਰਕ ਪਈ ਜਾਂਦੇ ਆ।
ਅਸੀਂ ਗਏ ਤੇ ਬਿੰਦਰ ਨਹੀਂ, ਅੜਤਾਲੀ ਸੌ ਮੰਗਦੇ ਤੇ।
ਚਾਰ ਚੂਰ ਹਜ਼ਾਰ ਦਾ ਹੋਣਾ ਪੰਜ ਦਾ।
ਕਿੰਨਾ? ਪਚਵੰਜਾ ਕੁ ਸੌ ਰੁਪਏ ਕਿੰਨੇ ਰੁਪਏ ਦਾ
ਚਾਰ ਪੰਜ ਬੰਦੇ ਖਰੀਦਣ ਗਏ ਤੇ ਅਸੀਂ।
ਇਹਨੂੰ
ਹਾਂ,
ਹਾਂ।
ਵੀਡੀਓ ਬਣੀ ਹੋਈ ਹੈ, ਕਿਹਦੇ ਚੈਨਲ ਪਰ ਪਈ ਵੀ ਭਲਾ ਉਹ?
ਅਮਨ ਅਮਨ
ਆਮਨਾ ਮਾਲ।
ਅਮਨ
ਆ ਆਪਣਾ ਮਾਲ
ਅਮਨ ਵਾਲੇ ਚ।
ਅਮਨ ਚੈਨਲ ਪਰ ਪਈ ਵੀ ਆ, ਹਾਂ।
ਦੇਖ ਲੈ ਕਿੰਨਾ ਮਹਿੰਗਾ ਹੋ ਗਿਆ ਨਾ, ਹਜ਼ਾਰ ਬਾਰਾਂ ਸੌ ਦਾ ਸਾਈਕਲ ਹੁਣ।
ਅਸੀਂ
ਜਦ ਤੱਕ ਬਹੁਤ ਕੁਛ ਤਾਂ ਆਇਆ ਫਰਕ ਤਾਂ।
ਪੰਡਤ ਨੂੰ ਗਏ ਲੈ ਕੇ
ਇਹਦੇ ਟਾਈਮ ਦੀ ਗੱਲ ਆ
ਕਿਸੇ ਟਾਈਮ ਆਪਣੇ ਪਿੰਡ ਲੱਖ ਤੋਂ ਘੱਟ ਫੋੜ ਆਏ ਤੇ ਕੋਈ ਸਮਾਂ ਤਾਂ।
ਗਏ ਆ। ਜਦ ਅਸੀਂ ਪੰਡਤ ਨੂੰ ਗਏ ਲੈ ਕੇ ਗਏ ਆ, ਜੱਗੇ ਬਾਹਮਣ ਨੂੰ ਗਏ ਲੈ ਕੇ ਗਏ। ਮੈਂ ਇਹਨਾਂ ਕੇ ਬਿਮਾਰ ਹੋ ਜਾਵੇ।
ਹਾਂ, ਉਹ ਵੀ ਤਾਂ
ਹੂੰ
ਕੋਈ ਬੱਦਲ ਆ ਸਾਰੇ ਪਾਸੇ।
ਇਹ ਬਣਿਆ।
ਬੱਦਲ ਦਾ ਕਾ ਦੇਖਾ।
ਮੈਂ ਕਿਹਾ ਸਾਈਕਲ ਲੈਣਾ ਵੀ ਹੈਗਾ।
ਇੱਧਰ ਨੂੰ ਸਾਫ ਹੈ ਹਲੇ ਮਾੜਾ ਜਿਹਾ, ਇੱਧਰ ਨੂੰ ਬਹੁਤ ਹੈ।
ਮੈਂ ਪੱਚੀ ਹਜ਼ਾਰ ਦਾ ਸਾਈਕਲ ਲੈ ਕੇ ਗਿਆ ਪੰਜ ਮੈਂ। ਉਹ ਬੁੜਾ ਕਹਿੰਦਾ ਹਾਂ ਹਾਂ ਲੈ ਕੇ ਗਏ ਭਾਈ, ਜਿਹੜਾ ਉੱਥੇ ਮਜਰੀ ਦਾ ਬੰਦਾ ਲੱਗਿਆ ਕੁੱਟਣੇ, ਮੈਂ ਲੈ ਕੇ ਗਏ ਭਾਈ। ਮੈਂ ਕਿਹਾ ਤੇਰਾ ਸਾਈਕਲ ਤਾਂ।
ਲਓ ਜੀ, ਅੱਜ ਆ ਗਏ ਵਿੱਕੀ ਦੇ ਫਾਰਮ ਕਿੰਨੀ।
ਤੇ ਬਾਈ ਬਿੰਦਰ ਦੇ ਬੂਟਰ ਬੂਟੇ ਉਰੇ ਡੇਢ ਕਿੱਲਾ।
ਹਾਂ, ਇਹ ਬਾਈ ਆਪਾਂ ਨੇ ਬੂਟੇ ਤੁਹਾਨੂੰ ਪਹਿਲੇ ਵੀ ਦਿਖਾਏ ਤੇ ਮੈਂ ਆਪਣੇ ਜਿਹੜਾ ਮਾਲਾ ਰੇਡੀਓ ਚੈਨਲ ਦਾ ਜ਼ਿਆਦਾ ਸਾਡਾ ਚੱਲਦਾ ਵੀ ਚੱਲਦਾ, ਚਲੋ ਹੁਣ ਵੀ ਹੈਗਾ। ਉਹਦੇ ਬਾਅਦ ਆਪਾਂ ਜਗਤ ਮਾਸਟਰ ਵੀ ਕਰ ਲਿਆ ਤਾਂ ਆਪਣਾ ਆਰੰਭ ਵੀ ਇਹ ਬੂਟੇ ਮੈਂ ਤੁਹਾਨੂੰ ਮਾਲਾ ਰੇਡੀਓ ਵਿੱਚ ਦਿਖਾਉਂਦਾ ਰਿਹਾ ਵੀ ਇਹਨਾਂ ਵਿੱਚ ਜਦ ਕਣਕ ਬੀਜੀ ਵਿੱਚ ਸੁਪਰ ਸੀਡਰ ਦਾ ਕਣਕ ਬੀਜੀ ਦੀ
ਹਾਂ
ਹੂੰ
ਬਹੁਤ ਕੰਮ ਦੀ ਕਣਕ ਜੰਮਦੀ। ਜਿਹੜੀ ਆਪਾਂ ਕਹੇ ਵੀ ਦੋ ਸਾਲ ਦੇ ਤਿੰਨ ਸਾਲ ਦੇ ਬੂਟੇ ਆ, ਚਾਰ ਸਾਲ ਦੇ ਬੂਟੇ, ਜੇ ਕਣਕ ਬੀਜਣੀ ਤਾਂ ਸੁਪਰ ਸੀਡਰ ਦਾ ਬੀਜੋ ਉਹਦੇ ਬਹੁਤ ਕੰਮ ਦੀ ਜਮਾਈ ਹੈ ਬਾਈ।
ਹੂੰ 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 ਸੁਪਰ ਸੀਡਰ, ਹਾਂ।
ਉਹਦੇ ਕੋਈ ਛਿੱਟੇ ਗੱਲ ਨਹੀਂ ਲੋਟ ਆਉਂਦੀ, ਛਿੱਟੇ ਵਾਲੀ ਨੂੰ ਫਿਰ ਪੱਤਾ ਮਾਰ ਲੈਂਦਾ, ਜਿਹੜੀ ਲਾਈਨਾਂ ਵਿੱਚ ਆ ਉਹ ਪੱਤੇ ਦੇ ਵਿੱਚ ਆ ਜਾਂਦੀ ਹੈ।
ਛਿੱਟੇ ਨਾਲ ਨਹੀਂ ਆਉਂਦੀ ਲੋਟ। ਹਾਂ। ਹੂੰ
ਹੁਣ ਪਹਿਲਾਂ ਮੇਰੀ ਸਲਾਹ ਸੁਪਰ ਸੀਡਰ ਗੱਲ ਦੀ ਬੀਜਣ ਦੀ, ਦੇਖਦਾ ਮੈਂ ਜੇ ਸੁਪਰ ਸੀਡਰ ਲੋਟ ਆ ਗਿਆ ਨਾ ਉਹਦੇ ਗੱਲ ਬੀਜੂੰਗਾ, ਕਿਉਂ ਸੁਪਰ ਸੀਡਰ ਥੋੜ੍ਹੀ ਜਗ੍ਹਾ ਦੇਖਣੀ ਪੈਣੀ ਆ ਹੁਣ ਵੀ ਸਹੀ ਉਹ ਬੀਜੇ, ਜੇ ਡਬਲ ਬੀਜ ਦੇ ਤਾਂ ਉਹਨੇ ਪੜ ਲੈਣੀ ਹੈ।
ਹੂੰ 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 ਹਾਂ
ਵੀ ਜਿਹੜਾ ਹੁਣ ਮੇਰੇ ਪਹਿਲੇ ਸਾਲ ਦੇ ਬੂਟੇ ਆ ਇਹਦੇ ਵਿੱਚ ਛਿੱਟੇ ਗੱਲ ਵੀ ਚੱਲ ਜੂਗੇ ਹਲੇ ਵੀ, ਇਹਦੇ ਹਲੇ ਪੱਤਾ ਨਹੀਂ ਰਹਿਣਾ ਹੈਗਾ, ਉੱਪਰ ਪੱਤਾ ਸਾਰਾ ਝੜ ਜਾਣਾ।
ਹਾਂ।
ਪਤਾ ਝੜ ਜਾਣਾ ਜਦ ਤੱਕ ਤਾਂ ਉਹਦਾ।
ਹੂੰ।
ਬਾਕੀ ਹੁਣ ਇਹ ਬੂਟਿਆਂ ਦਾ ਲੱਗਦਾ ਜੀ ਰੇਟ ਲਾਉਣ ਰਿਹਾ ਸੀ, ਸੌਦਾ ਹੋ ਰਿਹਾ ਇਹਨਾਂ ਦਾ, ਵੇਚਣੇ ਆ ਇਹ।
ਇਹ ਬਾਈ ਹੈਗੇ ਜੀ ਅੜਤਾਲੀ,
ਇਹ ਜੀੜ ਵਾਲੇ ਵੀ ਕਿਹੜਾ ਬੀਜ ਦਾ ਨਹੀਂ ਪਤਾ ਹੈਗਾ,
ਜੀ ਅੜਤਾਲੀ ਪਤਾ ਨਹੀਂ, ਬੀਜ ਨਹੀਂ ਪਤਾ ਕਿਹੜਾ ਏ।
ਜੀ ਅੜਤਾਲੀ ਮੈਨੂੰ ਪਤਾ ਆ, ਦੇਖ ਜੀ ਅੜਤਾਲੀ ਆ, ਦੇਖ ਪੱਤਾ ਦੇ।
ਬੀਜ ਹੈ ਸਾਫ ਸੁਥਰਾ, ਬੀਜ ਬਹੁਤ
ਗਿੱਲਾ ਨਾ ਹੋ
ਹੂੰ।
ਵਧੀਆ ਜਿੰਨਾ ਵੀ ਹੈਗਾ। ਫਿਰ ਵੀ
ਜੀ ਅੜਤਾਲੀ ਹੈ।
ਵੀ ਇਹ ਬੂਟੇ ਆਪਾਂ ਨੇ ਵੇਚਣੇ ਆ, ਥੋੜਾ ਜਿਹਾ ਅਸੀਂ ਪਹਿਲਾਂ ਰੋਕ ਕੇ ਰੱਖੇ ਆ ਇਹ
ਬੂਟੇ ਦਾ।
ਹੂੰ।
ਫਸਲ ਵੀ ਹੁਣ ਕਣਕ ਦੇ ਪਹਿਲਾਂ ਪਹਿਲਾਂ ਇਹਨਾਂ ਦਾ ਕਰ ਦੇਣਾ ਕੰਮ ਜਿਹੜਾ ਹੈਗਾ ਵੀ ਜਿੰਨਾ ਆਪਣਾ ਰੇਟ ਕਿੰਨਾ ਮੰਗਦੇ ਆਪਾਂ ਅਸੀਂ ਬਾਈ ਚੌਦਾਂ ਲੱਖ ਰੁਪਏ ਇਹਦਾ ਮੰਗਦੇ ਆ ਵੀ ਦੇਣੇ ਵਾਲੀ ਵੀ ਚੀਜ਼ ਆ।
ਬਾ
ਕਿੰਨਾ ਲਾ ਬਿੰਦਰ, ਕਿੰਨਾ ਲਾ ਗਏ? ਤੇਰਾਂ?
ਗਿਆਰਾਂ ਲੱਗੇ।
ਮੈਂ ਸੁਣਿਆ ਤੇਰਾਂ ਲਾ ਗਏ ਨਾ ਕਹਿੰਦੇ।
ਨਹੀਂ,
ਹਾਂ,
ਨਹੀਂ
ਗਿਆਰਾਂ ਲੱਗੇ ਤੇ
ਅੱਛਾ ਗਿਆਰਾਂ।
ਗਿਆਰਾਂ ਲੱਗ ਗਿਆ ਇਹਦਾ
ਹਾਂ
ਕਿ ਅਸੀਂ।
ਵੀ। ਉਹਦੇ ਬਾਅਦ ਨਾ ਜੇ ਕੋਈ ਬਾਈ ਚਾਹਵਾਨ ਹੋਵੇ ਠੇਕੇਦਾਰ, ਸਾਡੇ ਵੀਰ ਕਈ ਸਾਡੇ ਗੱਲ ਪਹਿਲਾਂ ਸੰਪਰਕ ਹੋਇਆ ਉਹਨਾਂ ਦਾ ਵੀ ਸਾਡੇ ਵੀਡੀਓ ਦੇਖਦੇ ਆ, ਵੀ ਪਹਿਲਾਂ ਅਸੀਂ ਸੌਦੇ ਵੀ ਕਰਾਏ ਉਹਨਾਂ ਗੱਲ ਵੀ ਕੋਈ ਚਾਹਵਾਨ ਹੋਵੇ ਬੂਟਿਆਂ ਨੂੰ ਲੈਣ ਵਾਸਤੇ ਵੀ ਡੇਢ ਕਿੱਲਾ ਸਾਡੇ ਕੋਲ ਹੋਇਆ, ਡੇਢ ਕਿੱਲਾ ਮਲਕੀਤ ਬਾਈ ਦਾ ਕੋਲ, ਉਹ ਵੀ ਆਪਾਂ ਦਿਖਾ ਦਾਂਗੇ ਉਹਨਾਂ ਨੂੰ
ਹਾਂ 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 ਹਾਂ। ਹੂੰ।
ਹਾਂ, ਉਹ ਵੀ ਦਿਖਾ ਦੂੰਗਾ।
ਜੇ ਆ ਗਏ ਆਪਣੇ ਕੋਲ ਲੈਣ ਵਾਸਤੇ।
ਮੈਂ ਇਹਨਾਂ ਦਾ ਮੈਸੇਜ ਦੇ ਦਿੱਤਾ ਠੇਕੇਦਾਰ ਨੂੰ, ਜਮਨਾ ਨਗਰ ਦਿੱਤੇ ਉਹ।
ਹਾਂ ਠੀਕ ਹੈ ਜੀ।
ਠੀਕ ਆ।
ਮੈਂ ਇਹਨਾਂ ਨੂੰ ਕਿਹਾ ਵੀ ਸਾਢੇ ਤਿੰਨ ਕਿੱਲੇ ਆ, ਦੇਖ ਆਓ।
ਹਾਂ,
ਹਾਂ
ਅਸਰ ਪਰ ਉਹਨਾਂ ਨੇ ਪਟਾਈ ਸ਼ੁਰੂ ਪਟਾਈ ਲਾਈ ਵੀ ਜਿੱਥੇ ਉਹਨੇ ਦਸ ਲੱਖ ਦਾ ਸੌਦਾ ਕਰਿਆ।
ਅੱਛਾ।
ਹਾਂ, ਇੱਕ ਚੀਜ਼ ਹੁੰਦੀ ਆ ਬਾਈ ਵੀਡੀਓ 'ਚ ਦੇਖਣ ਵਾਲੀ, ਇੱਕ ਬੰਦਾ ਕੋਲ ਆ ਕੇ ਚੀਜ਼ ਦੇਖੇ, ਆਪਣੇ ਫੀਤੇ ਬੂਤੇ ਇੰਚੀ ਟੇਪ ਜਿਹੜੇ ਹੈਗੇ ਗਏ ਲਿਆਏ,
ਹੂੰ। ਹੁਣ ਤੂੰ ਆ ਜਾ, ਇਹਦੀ ਕਿਆ ਕਿਆ ਕਸਰ
ਹਾਂ ਹਾਂ,
ਸਮਝਿਆ।
ਆ ਹੈਂ?
ਹੁਣ
ਲੈ ਦੇਖ,
ਬੋਲ।
ਇੱਕ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਬੂਟੇ ਖੜੇ ਆ, ਜਿਹੜੇ ਮਰਜ਼ੀ ਬੂਟੇ ਕੋਲ ਦੇਖ ਲਓ ਵੀ ਅਗਲਾ ਕਹਿੰਦਾ ਕਈ ਵਾਰ ਵੀ ਤਕੜੇ ਬੂਟੇ ਕੋਲ ਖੜ ਗਏ, ਸਾਰੇ ਬੂਟੇ ਸਾਰੇ ਇੱਕ ਜਿਹੇ ਆ।
ਸਾਰੇ ਇਹੋ ਜਿਹੇ ਹੀ ਹੈ। ਆ ਦਿਖਾ ਇੱਧਰ ਨੂੰ ਆ ਵੀ, ਆ ਲੈ,
ਹਾਂ
ਆ ਦੇ,
ਆਹ ਸਾਰੇ ਬੂਟੇ ਇੱਕ ਜਿਹੇ ਹੀ ਹੈ।
ਵੀ ਸਾਰੇ ਬੂਟੇ ਇੱਕ ਜਿਹੇ ਆ, ਜਿੱਕਣ
ਸਾਰੇ ਇੱਕੋ ਜਿਹੇ ਆ।
ਹਾਂ ਹਾਂ
ਦੀ ਚੀਜ਼ ਆਪਾਂ ਦਿਖਾ ਤੇ ਆਪਾਂ ਸੌਦਾ ਕਰਨ ਵਾਲੀ ਗੱਲ ਹੁੰਦੀ ਆ ਵੀ ਇਹ ਨਹੀਂ ਹੈਗਾ।
ਆਹ ਦੇਖੋ।
ਤਾਂ ਹੀ ਅਸੀਂ ਵੀਡੀਓ 'ਚ ਪਾਉਂਦੇ ਆ ਵੀ ਡੇਢ ਕਿੱਲੇ ਦੇ ਵਿੱਚ ਖੜੇ ਆ ਬੂਟੇ, ਡੇਢ ਕਿੱਲੇ ਵਿੱਚ ਹੁਣ ਬੂਟੇ ਦੀ ਗਿਣਤੀ ਤਾਂ ਨਹੀਂ ਕਰੀ ਵੀ ਕਰੀ ਵੀ ਤੁਸੀਂ ਕਦੇ ਮਾੜੀ ਮੋਟੀ।
ਹਾਂ, ਬੂਟੇ ਪੰਜ ਸੌ ਦੇ ਗੇੜ।
ਪੰਜ ਸੌ ਦੇ ਗੇਟ 'ਚ ਬਾਈ ਬੂਟਾ ਇਹ ਵੀ ਇੱਕ ਇਹ ਨਹੀਂ ਹੈਗਾ ਵੀ ਬੇਗੌਰੀ ਚ ਤੁਹਾਡੇ ਸਾਹਮਣੇ ਸਾਫ਼ ਕਰਿਆ ਵਾ, ਕੱਖ ਦਾ ਬਾਹ ਤਾ ਪਾਣੀ ਵੀ ਲਾਤਾ ਹੈ ਨਾ।
ਹਾਂ ਹਾਂ, ਇਹ ਤਾਂ ਥੱਲੇ ਵੀ ਦੇ ਲੈ, ਖੇਤ ਖੇਤ ਗਿੱਲਾ ਪਿਆ ਜਮਾਂ ਹੀ, ਪਾਣੀ ਵੀ ਦੀ ਕਸਰ ਵੀ ਨਹੀਂ ਛੱਡਦੇ।
ਹਾਂ,
ਹੂੰ।
ਨਹੀਂ ਕਈ ਵਾਰ ਸੌਦਾ ਕਰ ਲੈਂਦਾ ਅਗਲਾ ਕਹਿੰਦਾ ਵੀ ਪਾਣੀ ਲਾ ਦਿਓ, ਐਂ ਕਰ ਲਿਓ, ਵੀ ਅਸੀਂ ਕਹਿੰਦੇ ਵੀ ਅਗਲੇ ਨੂੰ ਵੀ ਘਾਟਾ ਨਾ ਪਵੇ।
ਹਾਂ।
ਹਾਂ ਹਾਂ।
ਹੁਣ ਇੱਧਰ ਜ਼ਿਮੀਂਦਾਰ ਨੇ ਵੀ ਆਪਣਾ ਮਿਹਨਤ ਕਰੀ ਵੀ ਹੈ, ਉਹਨੂੰ ਵੀ ਘਾਟਾ ਨਾ ਪਵੇ।
ਆ
ਹਨਾ, ਸੌਦਾ ਹੋ ਵੀ ਗਿਆ ਜਦੇ ਬੰਦਾ ਕਹੂ ਪਾਣੀ ਲਾ ਦੋ, ਇਹ
ਲੰਬਾਈ ਪੂਰੀ ਹੈ ਬੂਟੇ ਦੀ, ਇਹ ਨਹੀਂ ਹੈਗਾ।
ਮਿੰਦਰ,
ਜਦੇ ਲਾ ਦੇਣਾ ਫੇਰ।
ਹਾਂ, ਫੇਰ ਵੀ ਲਾ ਦਾਂਗੇ, ਮੋਟਰ ਦਾ ਪਾਣੀ ਆਉਂਦਾ ਹੋਰੇ
ਹਾਂ ਹਾਂ
ਆਹ ਦਿਨਾਂ ਮਾ ਪਸ਼ਵਾ ਚੱਲਦੀ ਆ, ਖੇਤਾਂ ਨੂੰ ਸੁਕਾ ਦਿੰਦੀ ਆ।
ਲਗਾ ਦਿੰਦੀ
ਹਾਂ ਹਾਂ।
ਆਹ ਆਹ ਦਿਨ ਮਾ ਮੰਗਦਾ ਪਾਣੀ।
ਮੰਗਦਾ ਨਹੀਂ। ਹੁਣ ਪਾਣੀ ਲੱਗਿਆ ਹੋਇਆ, ਜੇ ਕਣਕ ਦਾ ਸੌਦਾ ਹੋ ਗਿਆ ਉਹਦੇ ਪਰ ਫੇਰ ਲਾ ਦਾਂਗੇ।
ਹੂੰ।
ਵੈਸੇ ਤਾਂ ਉਹ ਵੀ ਥੱਲੇ ਤੇ
ਉਹਦੇ ਬਾਅਦ ਫੇਰ ਉਹਦਾ ਹੈ ਉਹ।
ਹਾਂ, ਤੀਏ ਦਿਨ ਬਾਅਦ ਆ ਜਾਣੀ,
ਖੇਤ ਵੀ ਐ ਸਾਫ਼ ਕਰਿਆ ਪਿਆ ਏ।
ਹਾਂ ਦੇਖੋ, ਸਫਾਈ ਦੇਖੋ ਖੇਤ ਦੀ।
ਤੀਏ ਦਿਨ ਬਾਤ ਆ ਜਾਂਦਾ ਵੀ ਕੋਈ ਘਾਟੇ ਵਾਲਾ ਸੌਦਾ ਨਹੀਂ ਹੈਗਾ।
ਹਾਂ ਹਾਂ।
ਹੂੰ।
ਜਿਹੜਾ ਐ- ਇੰਨਾ ਮਾਲ ਹੈ ਉਹ ਤਕੜੇ ਠੇਕੇਦਾਰ ਨੇ ਹੱਥ ਪਾਉਣਾ ਹੁੰਦਾ ਉਹਨੂੰ।
ਹਾਂ
ਉਹ ਬਾਈ ਸਾਡੇ ਕੋਲ ਕਈ ਜੁੜੇ ਵੇ ਆ, ਚਲੋ ਅਸੀਂ ਉਹਨਾਂ ਨੂੰ ਵੀ ਕਹਿੰਦੇ ਵੀ ਆਪਾਂ ਦੇਖ ਲਿਓ ਆ ਕੇ।
ਹੂੰ ਹੂੰ।
ਕਈ ਛੋਟਾ ਠੇਕੇਦਾਰ ਹੁੰਦਾ, ਕਈ ਵਿੱਚ ਡੀਲਰ ਹੁੰਦੇ ਆ ਉਧਰ ਉਧਰ ਕਰਨ ਵਾਲੇ।
ਹਾਂ ਹਾਂ।
ਬਾਈ ਦਿਖਾ ਦਿਓ ਬੂਟੇ ਜਿਹਨੇ ਦਿਖਾਉਣੇ ਆ ਵੀ ਮਾਲਾ ਪਿੰਡ ਵਿੱਚ ਆ।
ਕੋਈ ਨਹੀਂ ਬਾਈ, ਦਸ ਵੀਹ ਹਜ਼ਾਰ ਦਾ ਹੋਇਆ ਇੱਧਰ ਉੱਧਰ ਅਸੀਂ ਕਰ ਲਾਂਗੇ।
ਹਾਂ, ਮਾਲਾ ਪਿੰਡ ਵਿੱਚ ਆ ਕੇ ਕਿਸੇ ਨੂੰ ਵੀ ਪੁੱਛ ਲਿਓ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਬੂਟੇ ਸਾਰੇ।
ਹਾਂ। ਕਈ ਵਾਰੀ ਦਸ ਵੀਹ ਹਜ਼ਾਰ ਪਰੇ ਅੜ ਜਾਂਦਾ ਕੰਮ।
ਹਾਂ ਹਾਂ।
ਹਾਂ,
ਇੰਨਾ ਕੁ ਤਾਂ ਅਸੀਂ ਕਰ ਲੂੰਗੇ, ਕੋਈ ਨਹੀਂ।
ਕਰ ਲੂੰਗੇ ਨਾ ਉਹੀ ਵੀ ਅਸੀਂ ਵੀ ਕਣਕ ਦੇ ਪਹਿਲਾਂ ਪਹਿਲਾਂ ਇਹ ਵੇਚਣੇ ਆ,
ਵੇਚਣੇ ਆ। ਗਾਹਾਂ ਨੂੰ ਜੀਰੀ ਲਾਉਣੀ ਇਹਦੇ ਵਿੱਚ
ਐ ਵੀ ਕਣਕ ਬੀਜ। ਹਾਂ,
ਕਣਕ ਵੀ ਬੀਜਣੀ ਹੈ, ਕਣਕ ਵੀ
ਕਿ ਗੰਨਾ? ਹਾਂ,
ਕਣਕ ਬੀਜਣੀ ਸਿੱਧੀ।
ਬੀਜਣੀ ਹੈ, ਗੰਨਾ ਹੀ ਬੀਜ ਸਕਦੇ।
ਕਣਕ ਵੀ।
ਚਲੋ ਫਿਰ ਹੁਣ ਬੂਟੇ ਦੇ ਬਾਅਦ ਬੀਜ ਹੋਣਾ, ਹੁਣ ਚਾਰ ਸਾਲ ਦੇ ਵਿੱਚ।
ਹੂੰ। ਦੁਬਾਰ ਤੇ ਫਿਰ ਬੂਟੇ ਲਾਉਣੇ ਆ,
ਹਾਂ,
ਹਾਂ ਹਾਂ, ਬੂਟੇ ਲਾਉਣੇ ਫਿਰ।
ਰੇਹ ਰੂ ਪਾ ਕੇ। ਹਾਂ।
ਕਣਕ ਤਾਂ ਜੇ ਬੀਜਣੀ ਹੈ ਇਹਨਾਂ 'ਚ ਹੀ ਬੀਜੀ ਜਾ ਸਕਦੀ ਹੈ, ਫਿਰ ਕਣਕ ਵਿੱਚ ਪਟਾਈ ਨਹੀਂ ਹੁੰਦੀ ਹੈਗੀ ਬੂਟੇ।
ਨਹੀਂ
ਸਾਡੇ ਸਾਹਿਬ ਹੋਰ ਆ ਵੀ ਜੇ ਵਿਕ ਜਾਣ ਉਹਦੀ ਪਟਾਕੇ ਗੰਨਾ ਬੀਜ ਕੇ ਵੀ ਫਿਰ ਵਿੱਚ ਬੂਟੇ
ਦੁ ਦੁਬਾਰ
ਹਾਂ, ਫਿਰ ਦੁਬਾਰੇ ਬੂਟਾ ਲੱਗ
ਲਾ ਦਈਏ।
ਤੇ ਫਿਰ ਬੂਟੇ।
ਜਾਊਗਾ, ਬੂਟਾ ਦੁਬਾਰੇ ਲੱਗ ਜਾਂਦਾ ਫਿਰ ਗੰਨੇ ਦੇ ਵਿੱਚ ਤੇ ਬੂਟੇ ਨੇ ਦੁਬਾਰੇ ਲੱਗ ਜਾਣਾ।
ਹਾਂ। ਹੁਣ ਆਹ ਲਾਇਓ ਜਿਹੜੀ ਹੁਣ ਨਵੀਂ ਵਰਾਇਟੀ ਆਈਆਂ।
ਹਾਂ ਹਾਂ, ਉਹੀ ਲਾਉਂਗੇ ਹੁਣ ਨਵੇਂ ਵੈਰਾਈਟੀ।
ਹੁਣ ਤਾਂ ਸੀਪੇ ਲੱਗਦਾ ਹੀ ਨਵਾਂ।
ਹਾਂ
ਹਾਂ, ਆਹ ਜੀ।
ਇੱਕ ਜਿਹੜਾ ਨਵਾਂ ਬੀਜ ਹੈ ਨਾ, ਉਹ ਥੋੜ੍ਹਾ ਜਿਹਾ ਵਜਨ ਵੀ ਦਬਦਾ ਇਹਨੇ, ਇਹ ਬੂਟਾ ਵਜਨ ਵੀ ਜ਼ਿਆਦਾ ਇਹਦਾ।
ਇਹਨੂੰ ਤਾਂ ਠੇਕੇਦਾਰ ਭੱਜ
ਵਜਨ। ਹਾਂ,
ਹਾਂ ਹਾਂ।
ਭੱਜ ਕੇ ਪੈਂਦਾ।
ਇਹਨੂੰ ਠੇਕੇਦਾਰ ਭੱਜ ਕੇ ਪੈਂਦਾ ਜੀ, ਅਠਤਾਲੀ ਵਜਨ ਬਹੁਤ ਹੁੰਦਾ ਇਹ।
ਹਾਂ, ਬਹੁਤ ਜ਼ਿਆਦਾ।
ਹਾਂ, ਪਰ ਇਹ ਬੂਟਾ ਸਾਫ਼ ਹੈ ਇਹਨਾਂ ਦਾ, ਇਹ ਥੋੜ੍ਹੀ ਛੰਗਾਈ ਮੰਗਦਾ ਹੁੰਦਾ, ਇਹਨਾਂ ਨੇ ਛੰਗਾਈ ਪਹਿਲਾਂ ਕਰੀ ਬਹੁਤ।
ਇਹਦੇ ਪਰ ਠੇਕੇਦਾਰ ਪੈਸੇ ਲਾ ਕੇ ਐਂ ਪਛਤਾਉਂਦਾ ਨਹੀਂ ਯਾਰ ਵੀ ਮੈਂ ਜ਼ਿਆਦਾ ਲਾਤੇ।
ਹੂੰ ਹੂੰ
ਹਾਂ, ਕਰ ਜਾਣੇ ਪੂਰੇ।
ਉਹਨੂੰ ਪਤਾ ਮੇਰੇ ਪੂਰੇ ਕਰ ਜਾਣੇ ਨੇ।
ਹੁਣ ਥੋੜ੍ਹਾ ਜਿਹਾ ਠੇਕੇਦਾਰ ਚੱਲੀ ਜਾਂਦਾ ਵੀ ਕਿਤੇ ਦੂਆ ਬੀਜ ਪਛਾਣ ਘੱਟੇ ਹੈ, ਵੀ ਕਿਤੇ ਦੂਆ ਨਾ ਹੋਵੇ, ਦਸ ਨੰਬਰ ਹੋਵੇ, ਨੌ ਨੰਬਰ ਹੋਵੇ, ਵੀ ਕਿਤੇ ਵਜਨ ਟੁੱਟ ਜਾਵੇ।
ਹਾਂ ਹਾਂ। ਹੂੰ ਹੂੰ ਹੂੰ
ਬਾਕੀ ਚਲੋ ਅਸੀਂ ਸਾਡੇ ਕੋਲ ਨੰਬਰ ਵੀ ਹੈਗੇ, ਉਹਨਾਂ ਨਾਲ ਵੀ ਸੰਪਰਕ ਕਰਾਂਗੇ ਵੀ। ਬਾਕੀ ਭਾਈ ਵੀਡੀਓ ਵਿੱਚ ਜਿਹੜੇ ਠੇਕੇਦਾਰ ਸਾਡੇ ਦੇਖਦੇ ਹੋ, ਸਾਡੇ ਕੋਲ ਸੰਪਰਕ ਕਰ ਲਿਓ ਵੀ ਨੰਬਰ ਸਾਡੇ ਵੀਡੀਓ ਦੇ ਵਿੱਚ ਹੁੰਦੇ ਹੀ ਆ, ਦਿੱਤੇ ਵੇ
ਹੂੰ।
ਹੂੰ ਹੂੰ।
ਬਿੰਦਰ, ਤੂੰ ਵੀ ਬੋਲ ਆਪਣਾ ਨੰਬਰ।
ਹੁੰਦੇ ਸਾਰੇ।
ਨੰਬਰ ਲਿਖੋ ਚੁਰਾਨਵੇਂ ਛੇ ਚੌਂਤੀ ਬਾਨਵੇਂ ਸੱਤ ਇਕਾਨਵੇਂ
ਹੂੰ। ਬ
ਚੁਰਾਨਵੇਂ ਛੇ ਚੌਂਤੀ ਬਾਨਵੇਂ ਸੱਤ ਇਕਾਨਵੇਂ ਬਾਈ ਨੰਬਰ ਪਰ ਸੰਪਰਕ ਕਰ ਸਕਦੇ ਜਦ ਮਰਜ਼ੀ
ਇਕਾਨਵੇਂ।
ਬਿੰਦਰ ਨਾਲ ਸੰਪਰਕ ਕਰ ਸਕਦੇ ਆ ਜਦ ਮਰਜੀ।
ਵੀ ਆਪਾਂ ਤੁਹਾਨੂੰ ਬੂਟੇ ਦਿਖਾ ਦਾਂਗੇ ਵੀ ਪਾਣੀ ਲਾਉਣਾ ਹੋਇਆ ਪਾਣੀ ਲਵਾ ਦਿਓ, ਜਿੱਕਣਾ
ਹਾਂ ਹਾਂ।
ਹੂੰ।
ਮਰਜ਼ੀ ਆਪਾਂ ਵੇਚਣੇ ਆ ਇਹ ਵੀ ਕੋਈ ਵੀ ਦੇਖਦਾ ਹੋਇਆ ਠੇਕੇਦਾਰ।
ਹੂੰ ਹੂੰ। ਰਸਤੇ ਵੀ ਦੋ ਲੱਗਦੇ ਆ, ਕੋਈ ਕੱਢਣ ਦੀ ਦਿੱਕਤ ਨਹੀਂ ਹੈਗੀ।
ਹਾਂ,
ਰਸਤੇ ਦਾ ਕੋਈ ਉਹ ਨਹੀਂ ਵੀ ਰਸਤਾ ਇੱਕ ਤਾਂ ਆਹ ਬਾਈ ਪਹੀ ਲੱਗਦੀ ਆ।
ਆਪਣੀ ਆ ਪਹੀ ਵੀ ਲੱਗਦੀ ਹੈ ਜਿਹੜੀ ਦੂਈ ਪਹੀ ਹੈ ਭੈਣੀ ਵਾਲੀ, ਉਹ ਵੀ ਲੱਗਦੀ ਹੈ
ਤਿੰਨ, ਇੱਕ ਆ ਮੋਟਰ ਦੇ ਬੈਕ ਸਾਈਡ ਆ।
ਨਾ, ਉਹਦੇ ਤੇ ਲਗਾਹ ਨਹੀਂ ਆਉਂਦੀ ਹੈਗੀ ਨਹੀਂ ਆਹ ਰਸਤੇ।
ਆਓ ਉੱਥੇ ਲੱਗਦਾ ਆ ਜਾਂਦੀ ਟਰੈਕਟਰ ਟਰਾਲੀ 'ਚ
ਹਾਂ ਹਾਂ।
ਉੱਥੋਂ ਤਾਂ ਟਰੈਕਟਰ ਤੇ ਆਏ ਜਾਣੇ।
ਲਾਉਣਾ, ਨਹੀਂ ਤਾਂ ਖੇਤ ਵਿੱਚ ਆ ਜਾਣਾ। ਉਹ ਪਰਾਂ ਹੀ ਪਈ ਆ।
ਉਧਰ ਵੀ ਆ।
ਉਹ ਪਰੇ ਪਹੀ ਲੱਗਦੀ ਉਧਰ।
ਹਾਂ, ਉੱਧਰ ਵੀ ਕਿਲੇ ਨੂੰ
ਤਿੰਨ ਰਸਤੇ ਆ।
ਹਾਂ ਹਾਂ
ਸਿੱਧੀ, ਹਾਂ ਪੂਰੀ ਲੱਗਦੀ ਹੈ।
ਨਹੀਂ, ਕਈ ਵਾਰੀ ਰਸਤੇ ਪਿੱਛੇ ਕੰਮ ਅੜ ਜਾਂਦਾ।
ਹਾਂ ਹਾਂ, ਅੜਦਾ।
ਰਸਤੇ ਵਿੱਚ ਕੰਮ ਅੜ ਜਾਂਦਾ ਜ਼ਿਆਦਾ, ਰਸਤੇ ਕਰਕੇ ਹੀ ਅਗਲਾ ਹੁੰਦਾ। ਕਈ ਹੁਣ ਕਹਿੰਦੇ ਵੀ ਜਿੱਕਣਾ ਧਾਨ ਵੱਢੇ ਦੀ ਰਸਤਾ ਖੋਲ੍ਹਣਾ ਆ, ਹੋਰ ਹੈ ਤੇਰਾ ਕਣਕ ਦੇ ਵਿੱਚ ਕਹਿੰਦੇ ਕਣਕਾਂ ਵੱਢੇ ਦੇ ਹੋਣਾ
ਹਾਂ।
ਹੂੰ ਹੂੰ।
ਵੀ ਇਹ ਪਹੀ ਦੇ ਨਾਲ ਇਹਨੂੰ ਅਟੈਚ ਹੈ, ਇਹਨੂੰ ਕੋਈ ਰਸਤਾ ਚੱਕਰ ਨਹੀਂ ਪੈਣਾ।
ਉਧਰ ਮਾਰਕੀਟ ਦੇ ਵਿੱਚ ਰੇਟ ਤੇਜ਼ ਹੁੰਦਾ, ਰਸਤੇ ਪਿੱਛੇ ਕੰਮ ਅੜ ਜਾਂਦਾ।
ਹਾਂ
ਅਗਲਾ ਕਹਿੰਦਾ ਵੀ ਵੀਹ ਦਿਨ ਹੋਊਗੇ,
ਹਾਂ ਹਾਂ,
ਹਾਂ, ਘਾਟੇ
ਇੰਨੇ ਨੂੰ ਬੰਦਾ ਘਾਟੇ ਚੱਲ ਜਾਂਦਾ ਕਿ
ਇਹ ਤਾਂ ਹੈ।
ਚਲੇ ਜਾਂਦਾ।
ਡਾਊਨ ਪੈ ਜਾਂਦਾ।
ਹਾਂ, ਵੀ ਚਲੋ ਠੀਕ ਆ ਬਾਈ, ਦੱਸਿਓ ਕੋਈ ਹੋਇਆ ਠੇਕੇਦਾਰ, ਕਰਿਓ ਸਾਡੇ ਨਾਲ ਸੰਪਰਕ। ਬਾਕੀ ਅਸੀਂ ਵੀ ਕਰਕੇ ਰੱਖਾਂਗੇ ਸੰਪਰਕ, ਦੇਖਣੇ ਆ ਵੀ ਬੂਟੇ ਆਪਣੇ ਚਾਰ ਸਾਲ ਦੇ ਹੋ ਲਏ, ਇਹ ਚਾਰ ਸਾਲ ਦੇ ਤਾਂ ਹੋ ਗਏ।
ਹਾਂ, ਪੰਜਵਾਂ ਲੱਗਿਆ ਵਾ।
ਹਾਂ, ਪੰਜਵਾਂ ਲੱਗਿਆ ਵਾ ਜਿਹੜਾ ਆਪਣਾ ਜਨਵਰੀ ਵਿੱਚ ਸਮਝ ਲਓ ਸਾਢੇ ਚਾਰ ਸਾਲ ਦੇ ਬੂਟੇ ਹੋਏ ਵੇ ਆ।
ਹਾਂ ਹਾਂ
ਡੇਢ ਕਿੱਲਾ ਬਾਈ ਇਹ। ਆ ਦੇਖੋ ਕਸਰ ਕਿਆ ਬੂਟੇ ਦੀ, ਦੇਖੋ ਬੂਟਾ ਦੇ ਦੇਖੋ ਕਿਹੋ ਜਿਹਾ ਬੂਟਾ ਖੜਾ।
ਹਾਂ, ਬੂਟਾ ਕੋਈ ਮਾੜਾ ਨਹੀਂ ਹੈਗਾ, ਬੂਟੇ ਸਾਰੇ ਵਧੀਆ ਭਾਈ, ਐਨ ਗਰੰਟੀ ਵਾਲਾ ਕੰਮ ਹੈ ਵੀ ਆ ਕੇ ਆਪਣਾ ਚੈੱਕ ਕਰ ਲਿਓ ਵੀ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ ਵਿੱਚ ਫਿਰ ਸਾਰੇ।
ਮਿਲਦੇ ਆ ਕਿਸੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।